ਅਕਸਰ ਇਹ سلسلہ ਉਹ ਲੋਕ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਹੁੰਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬਿਸ਼ਕਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਤਸਵੀਰ ਦੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਮੱਥੇ ਤੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋਂ ਧਿਆਨ ਨੂੰ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਾਹਿਬ ਕਹਿੰਦੇ ਨੇ ਧੋਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ ਧੋਨ ਦੇ ਧਿਆਨ ਜੋੜ ਉਹ ਧੋਨ ਵਾਹਿਗੁਰੂ ਇਹ ਧੁਨ ਹੈ ਨਾ ਇਹਦੇ 'ਚ ਧਿਆਨ ਜੋੜਨਾ ਹੈ ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਕੋਈ ਚਕਰ ਚੇਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਗ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ ਬਾਕੀਆਂ ਲਈ ਇਹ ਸਿਰ ਅਲੋਣੀ ਚਟਣੀ ਧਨ ਮੇਂ ਧਿਆਨ ਇਕਾਗਰਤਾ ਬਖਸ਼ਣੀ ਧੰਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੇ ਧੰਨ ਦੇ ਚ ਧਿਆਨ ਜੋੜਨਾ ਸ਼ਬਦ ਦੇ ਚ ਸੁਰਤ ਜੋੜਨੀ ਕਿ ਧੰਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜੀ ਧੰਨ ਦਾ ਨਾ ਕੋਈ ਆਕਾਰ ਨਾ ਕੋਈ ਚੱਕਰ ਚੇਨ ਧੰਨ ਦੇ ਚ ਕਿਸ ਤਰ੍ਹਾਂ ਧਿਆਨ ਜੋੜੀ ਸਾਇਬ ਕੇ ਦੋਨੋ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੌਲ ਰੇ ਆਉਂਦਾ ਹੈ ਦੂਜਾ ਸੁਣ ਰਿਹਾ ਹੁੰਦਾ ਹੈ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਬਈ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚੱਲ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਿਆ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਨਹੀਂ ਸੁਣਾਈ ਦੇਗਾ ਐਵੇਂ ਜ਼ਬਾਨ ਤੇ ਹੀ ਬੋਲਦੀ ਬਾਣੀ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤਾਂ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ ਪਚ ਕੇ ਹੋਂ ਬਣੇਗੀ ਮੰਜ ਬਣੇਗੀ ਮਾਸ ਬਣੇਗੀ ਗੁਰੂ ਦਾ ਮੰਤਰ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਮਾਧੀ ਬਣੇਗਾ ਆਨੰਦ ਬਣੇਗਾ ਮਹਾਰਸ ਬਣੇਗਾ ਸ਼ਬਦ ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ ਮੂੰਹ ਦੇ ਰਾਹੀਂ ਬਾਹਰ ਪ੍ਰਗਟ ਹੋਵੇਗਾ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਰਵਨੰ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣੋ ਗਾਵੀਏ ਸੁਣੀਏ मन रखिए और मैं अर्ज करा ये इतना औखा कम है इतना औखा कम है सतगुर न कहना पे औखा साखा कथा करने कीर्तन करना पाठ कर लेना या ध्यान तो बिना वाहेगुरु वाहेगुरु घंटा दो घंटा कर लेना इतना औखा नहीं समान वाहेगुरु उचारण करे ते मन सुने ਕੀ ਕਮ ਓਖਰ ਗਾਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤਾਂ ਸ਼ਬਦ ਅੰਦਰ ਗਿਆ ਹੀ ਨਹੀਂ ਤੇ ਸਦੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਨੇ ਜਿਵੇਂ ਸਾਰਾ ਦਿਨ ਪਾਣੀ ਦਾ ਘੁੱਟ ਮੇਰੇ ਮੂੰਹ ਚ ਹੋਵੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ 'ਚ ਹੈ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਹਾ ਕੱਖ ਵੀ ਕੋਈ ਤਬਦੀਲੀ ਨਹੀਂ ਹੋਣੀ ਕੁਝ ਵੀ ਨਹੀਂ ਹੋਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠ ਹੀ ਦੇਖੇ ਰਹੇ ਦਿੱਲੀ ਦੇ ਅੰਮ੍ਰਿਤਸਰ ਦੇ ਪਟਨਾ ਸਾਹਿਬ ਦੇ ਚਾਹੂਰ ਸਾਹਿਬ ਦੇ ਇੱਕ ਪਾਠ ਤੋਂ ਉਠੇ ਦੂਜੇ ਤੇ ਦੂਜੇ ਤੋਂ ਉਠੇ ਤੀਜੇ ਤੇ 18 18 ਘੰਟੇ ਪਾਠ 24 ਘੰਟੇ ਚੱਲ ਰਹੇ ਬੇਚੈਨ ਪਰੇਸ਼ਾਨ ਦੁਖੇ ਲੋਭ ਹੰਕਾਰ ਵਾਸ਼ਨਾ ਚਾਉਟ ਪਰੇ ਕੋਈ ਤਬਦੀਲੀ ਨਹੀਂ ਕੋਈ ਅੰਦਰ ਦੀ ਦੁਨੀਆ ਬਦਲੀ ਨਹੀਂ ਅੰਦਰ ਦੀ ਦੁਨੀਆ ਤੇ ਤਾਂ ਬਲੇ ਕੋਈ ਪੰਗਤੀ ਅੰਦਰ ਜਾਏ ਅੰਦਰ ਜਾਏਗੀ ਤਾਂ ਜ਼ਰੂਰ ਬਦਲੀ ਹੋਵੇਗੀ ਕਿਨਕਾ ਇੱਕ ਜਿਸ ਜੀਵ ਬਸਾਵੇ ਤਾਂ ਕਿ ਮਹਿਮਾ ਗਨੇ ਨਾ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਬਿਲਕੁਲ ਸੱਚ ਜਦ ਮਨ ਵਿੱਚ ਫੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਪਮਨ ਨਾ ਵੀ ਨਲਟ ਕਰੰਦੀ ਨਾ ਨਾ ਵੀ ਇਥੋਂ ਫਿਰ ਆਵਾਜ਼ ਉੱਠਦੀ ਏ ਧੁਨ ਉੱਠਦੀ ਏ ਇਸ ਵਾਸਤੇ ਸਾਰੇ ਭਾਰਤ ਵਿੱਚ ਨਾ ਵੀ ਨੂੰ ਧੁਨੀ ਕਹਿੰਦੇ ਨੇ ਧੁਨੀ ਤੋਨੀ ਤੁਮਰਾ ਜਿੱਥੋਂ ਧੁਨ ਉੱਠਦੀ ਆਵਾਜ਼ ਉੱਠਦੀ ਬਨਾਏ ਦੇ ਕਿਤਾਬ ਜੀ ਦੇ ਸਾਹਮਣੇ ਰੱਖ ਰਿਹਾ ਧਿਆਨ ਨਾਲ ਸੰ ਨਾਭੀ ਨੂੰ ਧੁਨੀ ਕਉ ਕਹਿ ਦਿੱਤਾ ਧੁਨ ਇਥੋਂ ਹੀ ਉੱਠਦੀ ਹੈ ਪਵਨ ਟਕਰਾਂਦੀ ਹੈ ਨਾਭੀ ਨਾਲ ਨਾਭੀ ਥੋੜੀ ਖੁੱਲਦੀ ਹੈ ਜਿਵੇਂ ਸ਼ੈਨਾਈ ਮੁਰਲੀ ਹੈ ਸੰਖ ਹੈ ਫਨੇਰੀ ਹੈ ਨਰਸਿੰਘਾ ਹੈ ਕਿ ਭੂਕ ਦੇਣ ਨਾਲ ਵੱਜਦੇ ਨੇ ਆਵਾਜ਼ ਕੱਢਦੇ ਨੇ ਨਾਭੀ ਬਿਲਕੁਲ ਇੰਜ ਕਹਿ ਲੋ ਸੰਘ ਦੀ ਤਰ੍ਹਾਂ ਫਨੇਰੀ ਦੀ ਤਰ੍ਹਾਂ ਨਰਸ਼ੰਗੇ ਦੀ ਤਰ੍ਹਾਂ ਪਵਨ ਟਕਰਾਂਦੀ ਹੈ ਉੱਥੋਂ ਬਾਣੀ ਆਵਾਜ਼ ਨਿਕਲਦੀ ਹੈ ਦੇਹੀ ਮਾਟੀ ਬੋਲੇ ਪਮਨ ਨਾਭੀ ਮਾਸ ਦਾ ਟੁਕੜਾ ਮਿੱਟੀ ਦੇਹੀ ਮਾਟੀ ਪਮਨ ਦੇ ਟਕਰਾਂਦੇ ਆ ਆਵਾਜ਼ ਨਹੀਂ ਕਰਦੀ ਗਏ ਬੋਲੇ ਪਵਨ ਦੇਹੀ ਮਾਰੀ ਬੋਲੇ ਪਵਨ ਜੈਸੇ ਮਨ ਵਿੱਚ ਭੁਰਨਾ ਹੁੰਦਾ ਕੁਝ ਵੀ ਬੋਲਦਾ ਪਵਨ ਨਭੀ ਨਲਟ ਕਰਨਦੀ ਹੈ ਨਭੀ ਥੋੜੀ ਜਿਆ ਖੁੱਲਦੀ ਇਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਨੇ ਸਿਰਫ ਧੁਨ ਉੱਠੀ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਉਹਨੂੰ ਪਸੰਤੀ ਕਹਿੰਦੇ ਨੇ ਇੱਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਇੱਕ ਕੰਮ ਬਹੁਤ ਛੇਤੀ ਜਾਂਦਾ ਹੈ ਤੇਜ਼ੀ ਜਾਂਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਗੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਪਰਾ ਪਸੰਤੀ ਮਧਮਾ ਬੈਖਰੀ ਕਿ ਸ਼ੁਆਸੇ ਸਾਬਕ ਨੇ ਕਿ ਜੋ ਜੀ ਹੋਏ ਸੋ ਉਗਵੇ ਮੌਕਾ ਕੇ ਆਵਾ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਐਵੇਂ ਮੇਰੇ ਮੂੰਹੋਂ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਮ ਨੇ ਕਹਿੰਦੇ ਅੰਦਰ ਨਹੀਂ ਸੀ ਤਾਂ ਮੂੰਹੋਂ ਨਿਕਲ ਵੀ ਨਹੀਂ ਸਕਦਾ ਉੱਠਦੀ ਤੇ ਦਨ ਨਾਭੀ ਤੋਏ ਹਿਰਦੇ ਤੱਕ ਪਹੁੰਚਦੀ ਏ ਗੰਠ ਤੱਕ ਪਹੁੰਚਦੀ ਏ ਜ਼ਬਾਨ ਬਿਆਨ ਕਰਦੀ ਬਰਾ ਪਸੰਦੀ मधमा बैखरी जद भी बोलने मन दुरना कुछ भी बोलिए पवन लाभी टकरी थोड़ी जी खुलती है आवाज उठती है जिम्मे होकर नल होकण हृदय तक पहुंच के अक्षर मिल दें कंठ तक पहुंच के पूरा वाक बन जाता है जबान बयान कर देंगे ਮਨ ਜ਼ਬਾਨ ਨੇ ਜਿਹੜੀ ਧੁਨ ਬਾਾਰ ਪ੍ਰਗਟ ਕੀਤੀ ਹੈ ਏਨੂੰ ਸੁਣਨਾ ਹੈ ਇਸੇ ਧੁਨ ਨੂੰ ਵਾਪਸ ਲੈ ਜਾਣਾ ਧੁਨੀ ਤਾਕੇ ਨਾ ਭੀ ਪੂਰੀ ਖੁੱਲੇ ਔਰ ਇਹ ਜਿਹੜੀ ਧੁਨ ਬਾਾਰ ਪ੍ਰਗਟ ਹੋਈ ਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾ ਦੇ ਰਾਹੀ ਅੰਦਰ ਜਾਏਗੀ ਗਾ ਵੀਏ ਸੁਣੀਏ ਮਨ ਰੱਖੀਏ ਬਾਬਾ ਕਿ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਉਸ ਨਹੀਂ ਕਰ ਸਕੋਗੇ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਆਖਣ ਔਖਾ ਸਾਂਚਾਣਾ ਬਾਕੀ ਜਿਹੜਾ ਕੰਮ ਆਉਂਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖਿਲਾਉਣਾ ਜਾਨਾ ਖਿਡੌਣਿਆਂ ਦੀ ਖੇਡ ਠੀਕ ਹੈ ਖਿਡੌਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਪਰ ਕੋਈ ساری ਜ਼ਿੰਦਗੀ ਬੱਚਾ ਰਹਿ ਜਾਏ ਬੋਨਾ ਰਹਿ ਜਾਏ ਸਰੀਰ ਦਾ ਵਿਕਾਸ ਹੀ ਨਾ ਹੋ ਠੀਕ ਹੈ ਸ਼ਰਾਬ ਵੀ ਚਾਹੀਦੀ ਕਰਮ ਕਾਂਡ ਵੀ ਚਾਹੀਦਾ ਪ੍ਰਸਾਰੀ ਜਿੰਦਗੀ ਕਰਮ ਕਾਂਡੇ ਚ ਹੀ ਫਸਿਆ ਹੋਇਆ ਹੈ ਇਹ ਤੇ ਬੋਨਾ ਰਹੇਗੇ ਇਹ ਤੇ ਉੱਚਾ ਉੱਠਿਆ ਧਾਰਮਿਕ जगत ਦੇਸ਼ ਤੁਸੀਂ ਦੇਖੋਗੇ ਕੋਈ ਇੱਕਦ ਉੱਚਾ ਉੱਠਦਾ ਹੈ ساری ਜਿੰਦਗੀ ਲੋਕਾਂ ਦੀ ਕਰਮ ਕਾਂਡੇ ਚ ਹੀ ਰਹਿ ਜਾਂਦੀ ਬੋਨੇ ਦੇ ਬੋਨੇ ਮਹਾਨ ਨਹੀਂ ਹੁੰਦੇ ਇਹ ਕੰਮ ਬੜਾ ਔਖਾ ਹੈ ਜ਼ਬਾਨ ਨੇ ਜਿਸ ਧੰਨੋ ਬਾਰ ਪ੍ਰਗਟ ਕੀਤਾ ਹੈ ਉਣੀਸ ਧੰਨ ਨੂੰ ਅੰਦਰ ਲੈ ਜਾਣਾ ਇਹ ਸਹੀ ਧੰਨ ਦੇਸ਼ ਧਿਆਨ ਜੋੜਨਾ ਸੁਣਨਾ ਧੋਨੋਂ ਮੇ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਜਸਨਾ ਉਚਾਰਨ ਕਰ ਰਹੀਏ ਇਹਨੂੰ ਮਨ ਸੁਣੇ ਅਗਰ ਇਹ ਧੋਨੇ ਵਾਪਸ ਕੰਠ ਤੱਕ ਆ ਗਈਏ ਐਸੇ ਮਨੁੱਖ ਦੀ ਜ਼ਬਾਨ ਨੂੰ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਏਗਾ ਐਸੇ ਮਨੁੱਖ ਬਾਰੇ ਗੁਰਬਾਣੀ ਕਹਿੰਦੀ ਏ ਪਰਮਾਤਮਾ ਭਾਵੇਂ ਹਿਰਦੇ ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸ ਇਹਦੀ ਜ਼ਬਾਨ ਤੇ ਵਸ ਗਿਆ ਤੇ ਜਿਹਦੀ ਜ਼ਬਾਨ ਤੇ ਵਸ ਗਿਆ ਭੋਜਨ ਦੀ ਬੁਰਕੀ ਜ਼ਬਾਨ ਤੇ ਰੱਖ ਦੇਈਏ ਰਸਤੇ ਆਉਂਦਾ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟੇਗੀ ਸਵਾਦ ਆ ਗਿਆ ਮੈਨੂੰ ਜਵਾਨ ਤੇ ਧਨ ਵਸ ਗਈ ਹੈ ਕੰਠ ਤੱਕ ਗੈਰੀ ਚਲੀ ਗਈ ਹੈ ਕਿੰਨੂ ਇੰਜ ਕਹਿੰਦੇ ਨੇ ਕਿ ਦੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗਦੇ ਹੈ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧ ਦਾ ਪਤਾ ਚਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲਗੇ ਤਾਂ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਇਸ ਵਾਸਤੇ ਸਾਰੀ ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਪਰਿਵਰਤਨ ਨਹੀਂ ਹੁੰਦਾ ਤਬਦੀਲੀ ਨਹੀਂ ਹੁੰਦੀ ਸੁਣ ਲੈ ਜ਼ਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਇਹ ਬਾਣੀ ਜਪੀ ਜਾ ਰਹੀ ਹੈ ਜਪਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ RAM ਰਸਨ ਵਖਾਣੇ ਬਾਣੀ ਦਾ ਜਪ ਵੀ ਸਿਮਰਨ ਇਸ ਲੰਬੇ ਚੌੜੇ ਚੱਕਰਿ ਚ ਨਾ ਪੈ ਜਾਣਾ ਅਗਰ ਬਾਣੀ ਜਪੀ ਜਾ ਰਹੀ ਹੈ ਇਸ ਸਿਮਰਨ ਹੈ ਤੇ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਥੋੜਾ ਜੱਪ ਬੜਾ ਲਾਭ ਕਰੀਏ ਬਹੁਤਾ ਪੜਨਾ ਬਗਲਾਬਕਾਰੀ ਨੇ ਵੱਤੋ ਜਿਤਨਾ ਲਾਭਕਾਰੀ ਹੋ ਸਕਦਾ ਬਾਣੀ ਯਾਦ ਹੋ ਸਕਦੀ ਹੈ ਬਾਣੀ ਦਾ ਪਤਾ ਚੱਲ ਸਕਦਾ ਕਿਹੜੇ ਅੰਗ ਤੇ ਕਿਹੜੇ ਪਾਤਸ਼ਾਹ ਦੀ ਮਨੁੱਖ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਈ ਪਲਟਾ ਆਏਗਾ ਸੁਣਦੇ ਆਗਰ ਇਹ ਧੁਨ ਵਾਪਸ ਜਾਣ ਲੱਗ ਪਈਏ ਧਿਆਨ ਥੋੜਾ ਗਹਿਰਾ ਜਾਣ ਲੱਗ ਪਿਆ ਧਿਆਨ ਤੇ ਸਵਾਰੋ ਕੇ ਧੁਨ ਕੰਠ ਤੱਕ ਆ ਗਈਏ ਐਸੇ ਮਨੁੱਖ ਨੂੰ ਰਸ ਆਵੇਗਾ आनंद ਆਵੇਗਾ। ਮਗਰ ਰਸਨਾ ਤੇ ਇਸ ਤਰ੍ਹਾਂ ਦਾ ਰਸ ਵਸ ਗਿਆ ਤਾਂ ਐਸਾ ਮਨੁੱਖ ਕਈ ਵਾਰ ਜੋ ਕੁਝ ਬੋਲਦਾ ਹੋ ਵੀ ਜਾਂਦਾ ਹੈ ਇਸ ਵਾਸਤੇ ਧਾਰਮਿਕ ਜਗਤ ਦੇ ਵਿੱਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲਣ। ਤੇਰਾ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ। ਐਸਾ ਹੋ ਜਾਂਦਾ ਰਸਨਾ ਤੇ ਜੋ ਵਸ ਗਿਆ। रसना शक्तिशाली हो जाती है बाणी बड़ी बरकत से ताकत आ जाती करम खंड की बाणी जोर जोर वाली हो जाती है ताकत वाली हो जाती है बड़ा लंबा चौड़ा निखेड़ा है गुरु ग्रंथ साहब जी महाराज अगर ध्यान साधना कर दें ध्यान होर गहरा चला गया हृदय तक चला गया वो तो धुन हृदय तक चली गई है ਐ ਸ਼ਾਮਨੁਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਏਗਾ ਬੇਨਵੰਟ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹਦ ਤੂਰੇ ਅਨਾਹਦੀਆਂ ਸ਼ੈਣਾਈਆਂ ਅਨਾਹਦ ਦੇ ਵਾਜੇ ਆਹਤ ਅਨਾਹਦ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟ ਨਾਲ ਬੇਨੇ ਤੇ ਆਹਤ ਪਹੁੰਚਾ ਦਿੱਤੀ ਝੋਟ ਪਹੁੰਚਾ ਦਿੱਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਏ ਜੋ ਸਾਡੇ ਕੰਨ ਸੁਣਦੇ ਨੇ ਦੇ ਆਹਤ ਸ਼ਬਦ ਹੈ ਵਾਹਗਰੂ ਵਾਹਗਰੂ ਅਸੀਂ ਜੋ ਉਚਾਰਨ ਕਰ ਰਹੇ ਆ ਆਹਤ ਸ਼ਬਦੇ ਪਵਨ 나ਭੀ ਨਾਲ ਟਕਰਾਂ ਦੀ ਧੁਨ ਪੈਦਾ ਹੁੰਦੀ ਹੈ ਆਹਤ ਸ਼ਬਦ ਹੈ ਝੋਟਪੇ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਟਕਰਾਓ ਤੋਂ ਜਿਹੜੀ ਆਵਾਜ਼ ਦੇਵੇਂ ਦੋ ਹੱਥਾਂ ਨਾਲ ਤਾਂ ਨਹੀਂ ਵੱਜਦੀ ਇਹਨੂੰ ਆਹਤ ਸ਼ਬਦ ਕਹਿੰਦੇ ਹਨ ਅਨਾਹਦ ਜੋ ਸਾਰੇ ਬ੍ਰਹਿਮੰਡ ਵਿੱਚ ਮੌਜੂਦ ਹੈ ਛੋਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤਾਂ ਸੁਣਾਈ ਦਿੰਦੀ ਇਸੇ ਨੂੰ ਕਿਹਾ ਹੈ ਵਾਜੇ ਨਾਦ ਅਨੇਕ ਅਸੰਖਾਂ ਕਹਤੇ ਵਾਵਣ ਹਾਰੇ ਕਹਤੇ ਰਾਗ ਪਰੇ ਸੋਂ ਕਈਆਂ ਨੇ ਕਹਤੇ ਗਾਵਣ ਹਾਰੇ ਉਹ ਆਵਾਜ਼ ਸੰਗੀਤਮਈਏ ਗੀਤਮਈਏ ਭਗਤ ਸੁਣ ਕੇ ਬਿਸਮਾਹ ਦੇ ਚਲੇ ਜਾਂਦੇ ਹਨ ਆਹਤ ਦੋ ਚੀਜ਼ਾਂ ਦੇ ਟਕਰਾਓ ਤੋਂ ਅਨਾਹਦ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਆਵਾਜ਼ ਦੂਰ ਕਿਉਂ ਜਾਓ ਸੈ ਸਜੇ ਸਜੇ ਨੇੜੇ ਆ ਰਹੀ ਉਹ ਕਹਿ ਰਹੇ ਨੇ ਸਾਰਾ ਬ੍ਰਹਿਮੰਡ ਆਵਾਜ਼ ਤੋਂ ਪੈਦਾ ਹੋਇਆ ਹੈ ਧੁਨ ਤੋਂ ਪੈਦਾ ਹੋਇਆ ਹੈ ਧਮਾਕੇ ਤੋਂ ਪੈਦਾ ਹੋਇਆ ਹੈ ਕਿਸੇ ਵਕਤ ਫਿਰ ਇਸ ਦਾ ਜ਼ਿਕਰ ਕਰਾਂਗੇ ਉਹ ਮੰਨਣ ਲੱਗ ਪਏ ਨੇ ਉਤਪਤ ਪਰਲੇ ਸ਼ਬਦੇ ਹੋਵੇ ਗੁਰਬਾਣੀ ਤੇ ਕਹਿ ਰਹੀ ਕਿ ਉਤਪਤੀ ਸ਼ਬਦ ਤੋਂ ਹੈ ਧੁਨ ਤੋਂ ਹੈ ਬ੍ਰਹਮਣ ਦੀ ਸਿਰਜਣਾ ਧੁਨ ਤੋਂ ਹੈ ਔਰ ਧੁਨ ਤੋਂ ਸ਼ਬਦ ਆਇਆ ਹੈ ਤਾਂ ਫਿਰ ਬ੍ਰਹਮਣ ਦੇ ਧੁਨ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਤੋ ਸ਼ਰੀਰ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ। ਮਹਾਰਾਜ ਕਹਿੰਦੇ ਨੇ, "ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰह्म ਗਿਆਨੇ, ਰਾਮਕਲੀ ਮੱਲਾ ਪੈ।" ਪੁਰਸ਼ ਦੇ ਅੰਦਰ ਇਸਤਰੀ ਹੈ, ਇਸਤਰੀ ਦੇ ਅੰਦਰ ਪੁਰਸ਼ ਹੈ। ਮਾਂ ਬਾਪ ਦੋ ਸਰੀਰ ਆਇਆ ਦੋਆਂ ਦੀ ਅੰਸ਼ ਸਰੀਰ ਵਿੱਚ ਮੌਜੂਦ ਹੈ। ਪੁਰਸ਼ ਇਸ ਵਾਸਤੇ ਪੁਰਸ਼ ਹੈ, ਪਿਤਾ ਦੀ ਅੰਸ਼ ਜ਼ਿਆਦਾ ਹੈ, ਮਾਂ ਦੀ ਘੱਟ ਹੈ। ਇਸਤਰੀ ਸਵਾਸਤੇ ਇਸਤਰੀ ਹੈ, ਮਾਂ ਦੀ ਅੰਸ਼ ਜ਼ਿਆਦਾ, ਪਿਤਾ ਦੀ ਘੱਟ ਹੈ। ਮਾਤਰਾ ਦਵੇ ਨੂੰ ਕਹਿੰਦੇ ਨੇ ਮਾਤਰਾ ਦਵੇ ਇਹ ਮਾਤਰਾ ਕਈ ਦਫਾ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਗੱਠ ਵੱਤ ਜਾਂਦੀ ਹੈ ਬੇਸ਼ਤਰ ਪੁਰਸ਼ ਔਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੋਂਦੀ ਦੇਖੀ ਗਈ ਚੱਕਰ ਚੇਨ ਬਦਲਦੇ ਦੇਖੇ ਔਰ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਬਸਾਏ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਹੈਰਾਨਗੀ ਹੋਵੇਗੀ ਇਹ ਕੀ ਆਖ ਰਹੇ ਨੇ ਇੱਕ ਦੂਜੇ ਦੇ ਵਿਪਰੀਤ ਕਰਸ਼ਿਸ਼ ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਕਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਇਹ ਪੁਰਸ਼ ਚਾਇ ਪੇਤਾ ਹੈ ਪਰਾ ਹੈ ਪਤੀ ਹੈ ਚੈ ਪੁੱਤਰ ਹੈ ਨਾਰੀ ਦੇ ਅੰਦਰ ਕਸ਼ਿਸ਼ ਪੁਰਸ਼ ਦੀ ਹੁੰਦੀ ਹੈ ਪੁਰਸ਼ ਦੇ ਅੰਦਰ ਕਸ਼ਿਸ਼ ਨਾਰੀ ਦੀ ਹੁੰਦੀ ਹੈ ਨਾਰੀ ਚਾਹੇ ਮਾਂ ਹੈ ਪਤਨੀ ਹੈ ਭੈਣ ਹੈ ਜਾਂ ਲੜਕੀ ਹੈ ਦੀ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਪਾਈ ਕੋ ਅਤ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ 마ਸੂਮ ਕਨਿਆ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕਸ਼ਿਸ਼ मां की तरफ इतनी नहीं लपकती प्यो तो की तरफ लपकती बाल कने वो तो जैसे बाप प्यारा भाई को अत भाई खैर मुख्तसर में अर्ज करा विपरीत की कशिश खिच विपरीत और की जो कशिश है तो धार्मिक ज्ञान कहेंद पुरुष मर के अक्सर अगला जो जन्म प्राप्त करेगा नारी का नारी मर के अगला जन्म पुरुष का प्राप्त करेगी ਅਗਰ ਕੋਈ ਪੁਰਸ਼ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਂਦੇ ਉਹ ਜਨਾਰੀ ਵਜੈਸਾ ਹੋ ਜਾਂਦਾ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਟ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੀਏ ਸਹੀ ਢੰਗ ਨਾਲ ਜੀਵੀਏ ਬਿਰਧ ਹੁੰਦੇ ਆਉਂਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਤਖਤੀ ਆ ਜਾਂਦੀ ਹੈ ਬੋਲਾਂਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਧਾਰਮਿਕ ਗਿਆਨ ਵੀ ਇਹ ਕਹਿੰਦਾ ਹੈ ਔਰਖੇ ਮੇਨਾਂ ਨਾਰਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ-ਬਾਪ ਤੋਂ ਸਰੀਰ ਆਇਆ ਦੁਆਨ ਦੀ ਅਨਸਮਵਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਉਹ ਸ਼ਬਦ ਅਨਾਹਦ ਹੈ ਝੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਿਮੰਡ ਵਿੱਚ ਉਹ ਸੰਗੀਤਮਈ ਹੈ ਗੀਤਮਈ ਹੈ ਧਿਆਨ ਹਿਰਦੇ ਤੱਕ ਪਹੁੰਚਦੇ ਆ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਆ ਮਨੁਖ ਇਸ ਅਨਾਹਦ ਨਾਦ ਨੂੰ ਸੁਣ ਲੈ ਵਾਜੇ ਨਾਦ ਅਨੇਕ ਅਲ ਸੰਖਾ ਕਿਸੇ ਨੂੰ ਅਨਾਹਦ ਵਾਜਾ ਕਹੇ ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਾਹਦ ਵਾਜਾ ਭਗਤ ਕਬੀਰ ਹਰ ਦੁਗੇ ਤੀਜੇ ਸ਼ਬਦ ਵਿੱਚ ਅਨਾਹਦ ਨਾਦ ਦਾ ਜ਼ਿਕਰ ਹੈ ਬਿਨੁ ਅੰਤ ਨਾਨੇ ਗੁਰ ਚਰਨ ਲਾਗੇ ਵਾਜੇ ਅਨਹਦ ਤੂਰ ਅਨਾਹਦ ਦੇਵਾਜ ਅਨਹਦ ਦੇਵਾਜ ਲੇਕਿਨ ਅਜੇ ਜਪ جاری ਵਾਹਿਗੁਰੂ ਉਚਾਰਨ ਹੋ ਰਿਹਾ ਹੈ ਇਹਨੂੰ ਸੁਣ ਰਿਹਾ ਹੈ ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ ਪ੍ਰੇਮ ਦਾ ਜਗਤ ਭਾਵਨਾ ਦਾ ਜਗਤ ਔਰ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ लेकिन ए धुन धुनी तक जावे जिस नाभी तो धुन उठी सी नाभी कहते ना। आवाज उठती है हृदय तक पहुंच दी कंठ तक पहुंचती है जबान बरा बयान कर दें धुनी वापस जाके धुन धोनी टकरावे और गहरी चली गई है ये धुन नाभी टकराई है नाभी पूरी खुल जाती है जबान बंद हो जाती है ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਐਸਾ ਮਨੁੱਖ ਸਮਾਦੀ ਲੀਨ ਹੋ ਜਾਂਦਾ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਕਪਾਟ ਕੁਲ